ਕਿਸ ਤਿੱਕੇ ਨਾਲ ਲੋਕਾਂ ਦੀ ਜਾਨ ਮਾਲ ਨਾਲ ਖੇਡਿਆ ਜਾ ਸਕਦਾ ਹੈ ਇਹਦਾ ਜਿੰਦਾ ਜਗਦਾ ਉਦਾਹਰਣ ਉਹ ਸਪਸ਼ਟਾਚਾਰ ਦਾ ਅੱਜ ਆਪ ਤੁਹਾਡੇ ਨਾਲ ਅਸੀਂ ਸਾਂਝਾ ਕਰਨ ਜਾ ਰਹੇ ਹਾਂ ਅਸੀਂ ਸਾਰੇ ਜਾਣਦੇ ਹਾਂ ਕਿ ਆਂਗਣਵਾੜੀ ਦੇ ਥਰੂ ਸੈਂਟਰ ਦੀ ਜਿਹੜੀ ਸਕੀਮ ਹੈਗੀ ਹੈ ਨਿਊਟ੍ਰੀਸ਼ਸ ਸਪਲੀਮੈਂਟ ਪ੍ਰੋਗਰਾਮ ਨਿਊਟ੍ਰੀ ਸਪਲੀਮੈਂਟਰੀ ਨਿਊਟ੍ਰੀਸ਼ਨ ਪ੍ਰੋਗਰਾਮ ਜਿਹੜੀ ਕਿ ਇੰਟੀਗ੍ਰੇਟਿਡ ਚਾਈਲਡ ਡਿਵੈਲਪਮੈਂਟ ਸਕੀਮ ਦੇ ਤਹਿਤ ਆਂਦੀ ਹੈ ਉਦੇ ਵਿੱਚ ਕੇਂਦਰ ਫੰਡ ਕਰਦਾ ਹੈ ਔਰ ਸਟੇਟ ਗਵਰਨਮੈਂਟ ਅੰਗਣਵਾੜੀ ਦੇ ਥਰੂ ਜਿਹੜਾ ਹੈਗਾ ਵਾ ਸਾਡੀਆਂ ਜਿਹੜੀਆਂ ਗਰਭਵਤੀ ਮਹਿਲਾਵਾਂ ਹੁੰਦੀਆਂ ਨੇ ਜਾਂ ਜਿਹੜੇ ਬੱਚੇ ਜਦ ਤੱਕ ਦੁੱਧ ਪਿੰਦੇ ਨੇ ਔਰ 6 ਸਾਲ ਤੱਕ ਦੇ ਬੱਚਿਆਂ ਨੂੰ ਉਸ ਵਾਸਤੇ ਪੋਸ਼ਟਿਕ ਆਹਾਰ ਦੇਣ ਦਾ ਜਿਹੜਾ ਕੰਮ ਹੈ ਉਹ ਇਸ ਸਕੀਮ ਦੇ ਵਿੱਚ ਹੁੰਦਾ ਹੈਗਾ ਜਿਦੇ ਵਿੱਚ ਪੰਜੀਰੀ ਸਵੀਟ ਦਲੀਆ ਨਮਕੀਨ ਦਲੀਆ ਖਿਚੜੀ ਨਮਕੀਨ ਮੁਰਮਰੇ ਇਸ ਤਰ੍ਹਾਂ ਦੀਆਂ ਇਹ ਪੰਜ ਛੇ ਆਈਟਮਸ ਜਿਹੜੀਆਂ ਹੈਗੀਆਂ ਨੇ ਉਹ ਉਹਨਾਂ ਨੂੰ ਦਿੱਤੀਆਂ ਜਾਂਦੀਆਂ ਨੇ। ਔਰ ਇਹ ਸਾਰਾ ਕੰਮ ਜਿਹੜਾ ਹੈਗਾ ਅੰਗਨਵਾੜੀ ਦੇ ਮਾਧਮ ਨਾਲ ਹੁੰਦਾ ਹੈ। ਆਪਾਂ ਸਮਝ ਸਕਦੇ ਹਾਂ ਕਿ ਜਿਸ ਪਰਪਸ ਲਈ ਆਇਆ ਗਰਭਤੀ ਮਹਿਲਾਵਾਂ ਦਾ ਹੋਵੇ ਜਾਂ ਜਿਹੜੀਆਂ ਮਾਵਾਂ ਬੱਚਾ ਨੂੰ ਦੁੱਧ ਪਿਆੰਦੀਆਂ ਨੇ ਜਾਂ 6 ਸਾਲ ਤੋਂ ਘੱਟ ਉਮਰ ਦੇ ਬੱਚੇ ਉਹ ਕਿੰਨੇ ਇੱਕ ਸੈਂਸਿਟਿਵ ਸਟੇਜ ਤੋਂ ਗੁਜ਼ਰਦੇ ਹੁੰਦੇ ਉਸ ਵੇਲੇ। ਲekin ਸਾਡੀ ਪੰਜਾਬ ਦੀ ਸਰਕਾਰ ਪੋਸ਼ਟਿਕ ਆਹਾਰ ਦੇ ਰੂਪ ਦੇ ਵਿੱਚ ਜ਼ਹਿਰ ਪਰੋਸ ਰਹੀ ਹੈ ਮੈਂ ਆਪ ਜੀ ਦੇ ਨਾਲ ਕੁਝ ਉਹਦੀਆਂ ਫੋਟੋਗ੍ਰਾਫਸ ਸਾਂਝੇ ਕਰ ਦਿਖਾ ਰਿਹਾ ਤੁਹਾਨੂੰ ਕਿ ਕੀ ਕੁਝ ਪਰੋਸਦੀ ਹੈ ਉਹ ਆ ਤੁਹਾਡੇ ਸਾਹਮਣੇ ਆ ਉਰਲੀ ਲੱਗਾ ਹੋਇਆ ਨੈਕਸਟ ਇਹ ਵੀਡੀਓ ਹੈ ਇੱਕ ਆ ਗਈ ਆਪ ਦੇਖੋ ਕਿਵੇਂ ਉਰਲੀ ਲੱਗੀ ਹੈ ਉਹਨਾਂ ਚ ਇਹ ਫੋਟੋਸ ਹੈਗੀਆਂ ਨੇ ਰਈਏ ਦੀਆਂ ਰਈਆ ਦੇ ਵਿੱਚ ਇਹ ਪਾਇਆ ਗਿਆ ਇਸ ਦੇ ਬਾਅਦ ਆ ਵੀਡੀਓ ਤੁਹਾਡੇ ਸਾਹਮਣੇ ਮੈਂ ਪਲੇ ਕਰ ਰਿਹਾ ਜਿਹੜੀ ਕਿ ਅੰਗਰਵਾੜੀ ਪੈਣਾ ਨੇ ਖੁਦ ਬਣਾ ਕੇ ਇਹ ਪਾਈਆਂ ਨੇ ਵਾਚ ਕਰੋ ਇਹਦੀ ਇਸੇ ਤਰ੍ਹਾਂ ਦੂਸਰੀ ਵੀ। ਆਪਣਾ ਸਾਊਂਡ ਦੇਖ ਰੋ। ਉਹ ਨੇੜੇ ਕਰ ਲਓ ਨਾ ਮਾਈਕ। ਇਹ ਬੰਦ ਪੈਕੇਟ ਖੋਲਿਆ ਜਿਹੜਾ ਤੁਹਾਡੇ ਸਾਹਮਣੇ ਬੰਦ ਪੈਕੇਟ ਜਿਹੜਾ ਹੈਗਾ ਸੀਲਡ ਬੰਦ ਪੈਕੇਜਡ ਹੈਗਾ ਉਹ ਖੋਲਿਆ ਔਰ ਉਹਦੇ ਚ ਕੀ ਮਿਲਿਆ ਹੈਗਾ ਇਹ ਆਪਾਂ ਸਾਰੇ ਦੇਖ ਸਕਦੇ ਹਾਂ। ਨੇੜੇ ਚੱਕ ਲਓ ਉਹ ਨੂੰ ਨਹੀਂ ਨਹੀਂ ਤਸ ਇਹ ਦਿਖਾਣਾ ਜ਼ਰੂਰੀ ਸੀਗਾ ਉਹ ਯਾਰ ਉਹਨੂੰ ਨੇੜੇ ਚੱਕ ਲਿਓ ਚਲ ਕੋਈ ਨਹੀਂ ਹੋ ਗਿਆ ਆ ਦੇਖੋ ਜੀ ਹੁਣ ਹੁਣ ਹਾਲਤ ਇਹ ਹੋ ਗਈ ਕਿ ਜਿਹੜੀ ਅੰਗਣਵਾੜੀ ਭੈਣਾਂ ਨੇ ਤੁਸੀਂ ਵੀਡੀਓ 'ਚ ਦੇਖਿਆ ਕਿ ਐਫਐਪ ਭੋਜਨ ਪਰੋਸਣ ਤੋਂ ਮਨਾ ਕੀਤਾ ਉਹਨਾਂ ਨੂੰ ਸਸਪੈਂਡ ਕਰਤਾ ਔਰ ਰਈਏ ਦੇ ਸੀਡੀਪੀਓ विक्रमजीत ने ए हर महीने ਉਹਨਾਂ ਕੋਲ ਸਰਟੀਫਿਕੇਟ ਲੈਂਦੇ ਨੇ ਸੀਡੀਪੀਓ ਕੋਲੋਂ ਕਿ ਜਿਹੜਾ ਰਾਸ਼ਨ ਆਇਆ ਉਹ ਬੜਾ ਸਵਾਦਿਸ਼ ਸੀਗਾ ਪਰਫੈਕਟ ਸੀਗਾ ਪੋਸਟਿਕ ਸੀਗਾ ਇਹਦਾ ਸਰਟੀਫਿਕੇਟ ਹਰ ਮਹੀਨੇ ਸੀਡੀਪੀਓਸ ਨੂੰ ਦੇਣਾ ਪੈਂਦਾ ਹੈ ਸਰਕਾਰ ਨੂੰ ਜਦੋਂ ਉਹਦੇ ਹਲਕੇ ਦੇ ਵਿੱਚ ਉਹਦੇ ਜੁਡੀਕਸ਼ਨ ਦੇ ਵਿੱਚ ਇਸ ਤਰ੍ਹਾਂ ਦਾ ਆਇਆ ਲਈ ਰਈਏ ਵਾਲਾ ਤੇ ਉਹਨਾਂ ਨੇ ਰਿਫਿਊਜ਼ ਕਰਤਾ ਕਿ ਮੈਂ ਆਲਵੇਲ ਦਾ ਸਰਟੀਫਿਕੇਟ ਨਹੀਂ ਦਿਆਂਗਾ ਇਹਨਾਂ ਨੇ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਇੱਥੇ ਤੇ ਜਿਹੜੀਆਂ ਫਰਮਾਂ ਇਸ ਤਰ੍ਹਾਂ ਦਾ ਭੋਜਨ ਸਪਲਾਈ ਕਰ ਰਹੀਆਂ ਨੇ ਉਹਨਾਂ ਨੂੰ ਐਕਸ਼ਨ ਕਰਨਾ ਚਾਹੀਦਾ ਹੈ ਉਹਨਾਂ ਨੂੰ ਐਕਸ਼ਨ ਕਰਨ ਦੀ ਬਜਾਏ ਜਿਹੜੇ ਆਫੀਸਰਸ ਨੇ ਐਫਓਜਾ ਭੋਜਨ ਪ੍ਰੋਸਨ ਤੋਂ ਆਬਜੈਕਟ ਕੀਤਾ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਤੁਸੀਂ ਇੱਥੋਂ ਹੀ ਅੰਦਾਜ਼ਾ ਲਾ ਸਕਦੇ ਹੋ ਕਿ ਕਿਸ ਪੈਮਾਨੇ ਦੇ ਉੱਤੇ ਇਹ ਪ੍ਰਚਾਰ ਚੱਲ ਰਿਹਾ ਹੈ ਇਹ ਤੇ ਹੁਣ ਤਾਂ ਨਹੀਂ ਹੈਗਾ ਸਕੀਮ ਬਹੁਤ ਪੁਰਾਣੀ ਹੈ ਔਰ ਪਿਛਲੇ 25 30 ਸਾਲਾਂ ਤੋਂ ਵੇਰਕਾ ਆਪਾਂ ਸਾਰੇ ਜਾਣਦੇ ਆ ਥਿਸ ਇਜ਼ ਅ ਕੋਆਪਰੇਟਿਵ ਵਿਦ ਗਵਰਨਮੈਂਟ ਨੋਮਿਨੀਜ਼ ਇਤਨੇ ਸਰਕਾਰੀ ਕੋਆਪਰੇਟਿਵ ਕਹਿ ਸਕਦੇ ਆ ਪਿਛਲੇ 25 30 ਸਾਲਾਂ ਤੋਂ ਉਹ ਫੂਡ ਪ੍ਰੋਡਕਟਸ ਪੰਜੀਰੀ ਵਗੈਰਾ ਸਪਲਾਈ ਕਰ ਰਹੀ ਸੀ ਉਸਨੇ ਆਪਣੇ ਪੰਜ ਪਲਾਂਟਸ ਜਿਹੜੇ ਹੈਗੇ ਨੇ ਸਿਰਫ ਕਿਉਂਕਿ ਜਦੋਂ ਉਹਦੇ ਕੋਲ ਕੰਟਰੈਕਟ ਆਇਆ ਤੇ ਪੰਜੀਰੀ ਦਾ ਇੱਕ ਸਪੈਸ਼ਲਾਈਜ਼ਡ ਪਲਾਂਟ ਹੁੰਦਾ ਬਠਿੰਡਾ ਸੰਗਰੂਰ ਅਮਿਸਰ ਗੁਰਦਾਸਪੁਰ ਤੇ ਜਲੰਧਰ ਉਹਨੇ ਪੰਜ ਪਲਾਂਟਸ ਪੰਜੀਰੀ ਦੇ ਲਗਾਏ ਇਸੇ ਕੰਮ ਲਈ ਬਠਿੰਡਾ ਸੰਗਰੂਰ ਅਮਿਸਰ ਗੁਰਦਾਸਪੁਰ ਤੇ ਜਲੰਧਰ ਪੰਜ ਪੰਜੀਰੀ ਬਣਾਉਣ ਵਾਸਤੇ ਕਿਉਂਕਿ ਸਪਲਾਈ ਸਰਕਾਰ ਨੂੰ ਦੇਣੀ ਸੀ ਪੰਜ-ਪੰਜ ਸਪੈਸ਼ਲੀ ਵੇਰਕਾ ਨੇ ਇਹਦੇ ਵਾਸਤੇ ਸਟੈਬਲਿਸ਼ ਕੀਤੇ ਜਦੋਂ ਇਹ ਸਰਕਾਰ ਆਈ ਇਹਨਾਂ ਨੇ ਬੇਰਕਾ ਦਾ ਕੰਟ੍ਰੈਕਟ ਕੈਨਸਲ ਕਰ ਦਿੱਤਾ। ਔਰ ਮਾਰਕਫੈਡ ਨੂੰ ਦੇ ਦਿੱਤਾ। ਅਸੀਂ ਸਾਰੇ ਜਾਣਦੇ ਹਾਂ ਕਿ ਮਾਰਕਫੈਡ ਇਸ ਅ ਸਟੇਟ ਗਵਰਨਮੈਂਟ ਦੀ ਮਾਰਕੀਟਿੰਗ ਕੰਪਨੀ ਹੈ। ਮੈਨੂਫੈਕਚਰਿੰਗ ਕਾਰਪੋਰੇਸ਼ਨ ਨਹੀਂ ਹੈਗੀ। ਔਰ ਮਾਰਕਫੈਡ ਨੇ ਕੀ ਕੀਤਾ ਅੱਗੋਂ ਪ੍ਰਾਈਵੇਟ ਪਲੇਅਰਸ ਨੂੰ ਟੈਂਡਰ ਕਰ ਦਿੱਤਾ। ਗਵਰਨਮੈਂਟ ਦੀ ਕੋਰਪੋਰੇਸ਼ਨ ਜਿਹੜੀ ਸਮਾਨ ਸਪਲਾਈ ਕਰਦੀ ਸੀ ਉਹਨੂੰ ਖਤਮ ਕੀਤਾ ਔਰ ਮਾਰਕੀਟ ਦੇ ਥਰੂ ਪ੍ਰਾਈਵੇਟ ਪਰਸਨਸ ਨੂੰ ਐਂਟਰ ਕਰਾਇਆ ਇਹਦੇ ਚ ਔਰ ਉਹਦੇ ਵਾਸਤੇ ਜਿਹੜੇ ਟੈਂਡਰਸ ਫਲੋਟ ਕੀਤੇ ਗਏ ਮੈਂ ਤੁਹਾਨੂੰ ਕੀ ਆ ਯਾਰ ਕੀ ਕੀ ਆ ਹਾਂ ਟੈਂਡਰਸ ਜਿਹੜੇ ਫਲੋਟ ਕੀਤੇ ਗਏ ਪਹਿਲਾ ਟੈਂਡਰ ਫਲੋਟ ਕੀਤਾ ਗਿਆ ਔਰ ਉਹਦੇ ਚ ਕੁਝ ਟਰਮਸ ਐਂਡ ਕੰਡੀਸ਼ਨਸ ਰੱਖਿਆ ਗਿਆ ਸੈਕੰਡ ਨੈਕਸਟ ਵੀਕ ਨੈਕਸਟ ਪੇਜ ਤੁਸੀਂ ਇਹ ਦੇਖੋ ਹੀ ਸ਼ੁੱਡ ਹੈਵ ਮਿਨੀਮਮ ਟਰਨਓਵਰ ਆਫ 10 ਕਰੋੜ ਰੁਪੀਆ ਐਂਡ 20 ਮੈਟ੍ਰਿਕ ਟਨ ਡੇਲੀ ਦੀ ਉਹਦੀ ਪ੍ਰੋਡਕਸ਼ਨ ਦੀ ਕੈਪੈਸਿਟੀ ਹੋਣੀ ਚਾਹੀਦੀ ਹੈ ਇਹ ਟੈਂਡਰ ਪਹਿਲਾਂ ਫਲੋਟ ਹੋਇਆ ਮੈਂ ਦੀ ਡੇਟ ਉੱਪਰ ਲਿਖੀ ਪਹਿਲੇ ਸੇਟ ਮੈਂ ਦੇ ਦਿੰਦਾ ਪਿੱਛੇ 23 ਅਜਿਹਾ ਹੈ ਹੁਣ ਹੋਇਆ ਕੀ ਕਿ ਇਹਦੇ ਚ ਉਹਨਾਂ ਦੇ ਚਾਹਤੇ ਤਾਂ ਆਏ ਨਾ ਇਹ ਟੈਂਡਰ ਕੈਨਸਲ ਕਰਕੇ ਫਰੈਸ਼ ਟੈਂਡਰ ਕੀਤਾ ਗਿਆ ਅਜੇ ਫਿਰ ਬਸ ਔਰ ਉਹਦੇ ਵਿੱਚ ਜਿਹੜੀਆਂ ਗਿਆ ਨੇ ਇਹ ਜਿਹੜੀਆਂ ਐਸਐਲ ਦੀ ਕਰੰਟ ਉਹਨਾਂ ਦੇ ਚਾਹਤੀਆਂ ਫਰਮਾ ਹੈਗੀਆਂ ਨੇ ਉਹ ਉਹਨਾਂ ਨੇ ਅਪਲਾਈ ਕੀਤਾ ਉਹਦੇ ਅੱਗੇ ਡਿਟੇਲਸ ਮੈਂ ਤੁਹਾਨੂੰ ਬਾਅਦ ਸ਼ੇਅਰ ਕਰਦਾ ਹੁਣ ਮਜ਼ੇਦਾਰ ਗੱਲ ਕੀ ਹੈ ਸੁਪਰੀਮ ਕੋਰਟ ਨੈਕਸਟ ਸਟੂਡੈਂਟ ਜਿਹੜੀ ਸਾਡੀ ਮਿਨਿਸਟਰੀ ਆਫ ਔਮਨ ਐਂਡ ਚਾਈਲਡ ਡਵੈਲਪਮੈਂਟ ਹੈਗੀ ਹੈ ਸੈਂਟਰ ਗਵਰਨਮੈਂਟ ਦੀ ਜਿਹੜੀ ਕਿ ਇਹ ਸਕੀਮ ਨੂੰ ਚਲਾਉਂਦੀ ਹੈ 27 ਜੂਨ 2019 ਨੂੰ ਉਹਨੇ ਇੱਕ ਲੈਟਰ ਕੱਢੀ ਹੋਈ ਹੈ ਕਿ ਜਿਹੜੀਆਂ ਵੀ ਸੁਪਰੀਮ ਕੋਰਟ ਦੇ ਗਾਈਡਲਾਈਨਸ ਇਸ ਦੇ ਵਿੱਚ ਹੈਗੀਆਂ ਨੇ ਉਹਨਾਂ ਨੂੰ ਇਨ ਟੋਟੋ ਜਿਹੜਾ ਹੈਗਾ ਵੈ ਫਾਲੋ ਕੀਤਾ ਜਾਵੇ ਔਰ ਸੁਪਰੀਮ ਕੋਰਟ ਦੇ ਕੀ ਗਾਈਡਲਾਈਨਸ ਨੇ ਤੁਸੀਂ ਆਪ ਪੜ ਸਕਦੇ ਹੋ 2004 ਦੇ ਵਿੱਚ ਫਿਰ ਉਹਦੇ ਬਾਅਦ ਜਿਹੜਾ ਹੈਗਾ ਵੈ 2006 2009 2011 ਦੇ ਵਿੱਚ ਸੁਪਰੀਮ ਕੋਰਟ ਨੇ ਰੀਟ੍ਰੀਟ ਕੀਤਾ ਕਿ ਕੰਟਰੈਕਟਰ ਸ਼ਲ ਨਾਟ ਬੀ ਯੂਜ਼ ਟੂ ਸਪਲਾਈ ਆਫ ਨਿਊਟ੍ਰੀਸ਼ਸ ਨਿਊਟ੍ਰੀਸ਼ਨਸ ਇਨ ਆਂਗਨਵਾੜੀ ਪ੍ਰੈਫਰਬਲੀ ਆਈ ਸੀ ਡੀ ਐਸ ਜਿਹੜੀ ਮੈਂ ਇੰਟੀਗ੍ਰੇਟਿਡ ਚਾਈਲਡ ਡਿਵੈਲਪਮੈਂਟ ਸਕੀਮ ਕਹੀ ਹੈ ਫੰਡਸ ਬਾ ਮੇਕਿੰਗ ਯੂਜ਼ ਆਫ ਵਿਲੇਜ ਕਮਿਊਨਿਟੀ ਸੈਂਟਰਸ ਹੈਲਪ ਗਰਪਸ ਜਾਂ ਇਹਨਾਂ ਦੀ ਸਹਾਇਤਾ ਦੇ ਨਾਲ ਹੀ ਇਸ ਨੂੰ ਚਲਾਣਾ ਹੈ ਥਿਸ ਇ ਅ ਕਲੀਅਰ ਵਾਇਓਲੇਸ਼ਨ ਆਫ ਸੁਪਰੀਮ ਕੋਰਟ ਗਾਈਡਲਾਈਨਸ ਐਂਡ ਡਾਇਰੈਕਸ਼ਨਸ ਐਂਡ ਡਾਇਰੈਕਸ਼ਨਸ ਆਫ ਦੈਟ ਸੈਂਟਰਲ ਗਵਰਨਮੈਂਟ ਵਿਚ ਇਸ ਸਪੌਂਸਰਿੰਗ ਦ ਸਕੀਮ ਔਰ ਬਜਟਰ ਕੱਲ ਤੇਰੀ ਹੋਰ ਤੁਹਾਡੇ ਸਾਹਮਣੇ ਆਏਗੀ ਕੀ ਇਹ ਟੈਂਡਰ ਅਵਾਰਡ ਹੋਏ ਚੰਡੀਗੜ੍ਹ ਸਵੀਟਸ ਇੰਟਰਲਿੰਕ ਫੂਡ ਪ੍ਰਾਈਵੇਟ ਲਿਮਟਿਡ ਐਮਪੀ ਐਗਰੋਟੋਨਿਕਸ ਲਿਮਟਿਡ ਐਂਡ ਪ੍ਰਕਾਸ਼ ਮਸਾਲਾ ਔਰ ਇਹਨਾਂ ਨੇ ਕਿਸ ਤਰ੍ਹਾਂ ਦੀ ਮਿਲੀ ਭਗਤ ਕੀਤੀ ਉਹ ਮੈਂ ਤੁਹਾਨੂੰ ਬਾਅਦ ਦੱਸਾਂ ਉਸ ਤੋਂ ਪਹਿਲਾਂ ਮੈਂ ਇਹ ਦੱਸ ਦਿਆਂ ਕਿ ਇੰਟਰਲਿੰਕ ਤੁਸੀਂ ਇਹ ਦੇਖੋ ਜੀ ਐਡਰੈਸ ਪੜ੍ਹ ਸਕਦੇ ਹੋ ਇੰਟਰਲਿੰਕ ਇੱਕ ਪਾਸੇ ਜੀ ਦੂਸਰੇ ਪਾਸੇ ਚੰਡੀਗੜ੍ਹ সুইਟਸ ਖਸਰਾ ਨੰਬਰ ਸੇਮ ਕਤੌਣੀ ਨੰਬਰ ਸੇਮ ਯਾਨੀ ਕਿ ਇਕੋ ਪ੍ਰਿੰਸਿਸ ਹੋ ਗਿਆ ਦੋਰੋਂ ਪਾਸੇ ਤੁਸੀਂ ਪਰਸ ਸਕਦੇ ਹੋ ਮੈਂ ਇਸ ਕਰਕੇ ਤੁਹਾਨੂੰ ਡਾਕੂਮੈਂਟਰੀ ਐਵੀਡੈਂਸ ਨਾਲ ਦੇ ਰਿਹਾ ਇਟ ਮੀਨਸ ਇਟ ਇਟ ਇਜ਼ ਰਨਿੰਗ ਫਰਮ ਦਾ ਸੇਮ ਪ੍ਰਿੰਸਿਸ ਐਸੈਂਟ੍ਰਿਕ ਨਾਲ ਦੂਸਰੀ ਐਮਪੀ ਐਗਰੋਟੈਕ ਟੋਨਿਕਸ ਐਂਡ ਪ੍ਰਕਾਸ਼ ਮਸਾਲੇ ਇਹ ਵੀ ਇੱਕੋ ਥਾਂ ਦੇ ਨੇ। ਔਰ ਇਹਨਾਂ ਨੇ ਕੀ ਕੀਤਾ? ਕਿੰਨੀ ਮੈਨੇਜਮੈਂਟ ਕੀਤੀ ਐ ਸਾਰੇ ਇਸ਼ੂਜ਼ ਦੇ ਉੱਤੇ ਮੈਂ ਤੁਹਾਨੂੰ ਦਿਖਾ ਰਿਹਾ। ਨੈਕਸਟ ਕੱਟੋ ਜੀ ਕੈਂਪਸ। ਆਹ ਦੇਖੋ ਜੀ ਇਹਨਾਂ ਦੀ ਸ਼ੀਟ ਜਿਹੜੀ ਬੰਦੀ ਐ ਡਿਪਾਰਟਮੈਂਟ ਦੀ ਕਿ ਕਿਹੜੇ ਬੰਦੇ ਨੇ ਕੀ ਕੀ ਕੋਟ ਕੀਤਾ। ਹੁਣ ਤੁਸੀਂ ਇਹ ਚ ਦੇਖੋਗੇ ਕਿ ਇੰਟਰਲਿੰਕ ਨੇ ਜਿਹੜਾ ਹੈਗਾ ਵਾ ਸਵੀਟ ਦਲੀਏ ਚ ਕਟ ਰੇਟ ਕੀਤਾ ਬਾਕੀਆਂ ਨੇ ਚੌਣੀ ਠਾਣੀ ਰੁਪਇਆ ਵਧ ਕੀਤਾ ਔਰ ਨਮਕੀਨ ਦਲੀਏ ਦੇ ਵਿੱਚ ਐਮਪੀ ਐਗਰੋਟਾਨਿਕਸ ਨੇ ਘਟ ਘਟਾਤਾ ਬਾਕੀਆਂ ਨੇ ਚੌਣੀ ਠਾਣੀ ਰੁਪਇਆ ਵਧ ਕਰ ਦਿੱਤਾ ਇਸੇ ਤਰੀਕੇ ਨਾਲ ਜਿਹੜਾ ਮੈਂ ਤੁਹਾਨੂੰ ਦੱਸਿਆ সুইਟ ਐਂਡ ਨਮਕੀਨ ਦਲੀਆ ਇਹ ਤਾਂ ਵੰਡ ਲੇ ਨੈਕਸਟ ਨੈਕਸਟ ਹਾਂ ਉਹਨੇ ਆ ਗਿਆ ਜੀ ਤੁਹਾਡੇ ਕੋਲੇ ਪੰਜੀਰੀ ਦਾ ਇਹਦੇ ਵਿੱਚ ਐਮਪੀ ਐਗਰੋਟਾਨਿਕਸ ਨੇ 59 ਰੁਪਏ 50 ਪੈਸੇ ਕੀਤਾ ਚੰਡੀਗੜ੍ਹ ਨੇ 58 ਰੁਪਏ 95 ਪੈਸੇ ਕਰ ਦਿੱਤਾ ਯਾਨਕਿ ਇਹ ਚ ਐਮਪੀਆ ਬੱਕੇ ਨੇ 5-5 ਰੁਪਏ ਦਾ ਫਰਕ ਪਾ ਕੇ 5 ਪੈਸੇ ਦਾ ਫਰਕ ਪਾ ਕੇ 10 ਪੈਸੇ ਦਾ ਫਰਕ ਪਾ ਕੇ ਐਮਪੀ ਉਹਨੂੰ ਇੱਕ ਚੀਜ਼ ਆ ਦੇ ਦਿੱਤਾ ਨੈਕਸਟ ਕਮਸ ਖਿਚੜੀ ਡਰਾਈ ਡੈਟ ਟੂ ਯੂਜ਼ ਇੱਥੇ ਪ੍ਰਕਾਸ਼ ਮਸਾਲੇ ਨੂੰ 50 ਰੁਪਏ 99 ਪੈਸੇ ਕੋਟ ਕਰਤਾ ਦੂਜੇ ਨੇ 50 ਰੁਪਏ ਕੋਟ ਕਰ ਦਿੱਤਾ ਯਾਨਕਿ ਪ੍ਰਕਾਸ਼ ਮਸਾਲੇ ਨੂੰ ਅਡਜਸਟ ਕਰ ਦਿੱਤਾ ਟੈਂਡਰਿੰਗ ਇਹ ਚਾਰੋਂ ਕੰਪਨੀਆਂ ਪਲੱਸ ਇੱਕ ਦੋ ਕੰਪਨੀਆਂ ਹੋਰ ਹੀ ਕਰ ਰਹੀਆਂ ਨੇ ਔਰ ਉਸ ਦੇ ਬਾਅਦ ਡਰਾਈ ਖਿਚੜੀ ਜਿਹੜਾ ਮੈਂ ਦੱਸਿਆ ਕਿ L1 L2 ਜਿਹੜਾ ਹੈ ਕਿਵੇਂ ਔਰ ਇਹ ਕੀ ਹੋ ਰਿਹਾ ਹੈ ਕਿ ਪਹਿਲੇ ਨੰਬਰ ਦੀ ਕੰਪਨੀ ਔਰ ਦੂਸਰੇ ਨੰਬਰ ਦੀ ਟੈਂਡਰ ਵਾਲੀ ਕੰਪਨੀ L1 ਔਰ L2 ਦੇ ਰੂਪ ਦੇ ਵਿੱਚ ਦੋਨਾਂ ਨੂੰ ਪ੍ਰੋਪੋਰਸ਼ਨੇਟਲੀ ਵੰਡ ਦਿੰਦੇ ਆ ਇਹ ਯਾਨੀ ਕਿ ਆ ਤੁਹਾਡੇ ਸਾਹਮਣੇ ਹੈ L1 ਦਿੱਤਾ ਪ੍ਰਕਾਸ਼ ਮਸਾਲੇ ਨੂੰ ਤੇ ਚੰਡੀਗੜ੍ਹ ਸਵੀਟ ਨੂੰ L2 ਦੇ ਤਾ ਨਾਲ L2 ਦੇ ਵਿੱਚ ਪ੍ਰੋਪੋਰਸ਼ਨਲਟੀ ਜਿਵੇਂ 60% ਉਹਨੂੰ ਦੇ ਦਿੱਤਾ ਕੰਮ ਤੇ 40% ਉਹਨੂੰ ਦੇ ਦਿੱਤਾ ਐਵਰੇਜ ਪ੍ਰਾਈਸ ਕਰਕੇ ਜਿਹੜੀਆਂ ਕੰਪਨੀਆਂ ਨੂੰ ਇਹ ਮਾਲ ਸਪਲਾਈ ਕਰਨ ਵਾਸਤੇ ਤਾਂ ਉਹ ਸਾਰੀਆਂ ਸਾਰੀਆਂ ਆਪਸ ਦੇ ਵਿੱਚ ਮਿਲੀ ਹੋਈ ਸੀ ਸਾਰਾ ਡਾਕੂਮੈਂਟਰੀ ਐਵੀਡੈਂਸ ਤੁਹਾਡੇ ਸਾਹਮਣੇ ਮੈਂ ਰੱਖ ਦਿੱਤਾ ਹੈ ਔਰ ਇਹ ਇੱਕ ਹੋਰ ਚੀਜ਼ ਹੈ ਜਿਹੜੀ ਚੰਡੀਗੜ੍ਹ ਸਵੀਟ ਸੀਗੀ ਹੈ ਇਹ ਅੱਗੇ ਹਿਮਾਚਲ ਨੂੰ ਇਹਨਾਂ ਨੇ ਸਵੀਟਸ ਦਿੱਤੀਆਂ ਸੀਗੀਆਂ ਨੈਕਸਟ ਨੈਕਸਟ ਇਹ ਦੇਖੋ ਜੀ ਹਿਮਾਚਲ ਦੇ ਵਿੱਚ ਜਦੋਂ ਅਖਬਾਰਾਂ ਦੀਆਂ ਕਟਿੰਗਸ ਤੁਹਾਡੇ ਸਾਹਮਣੇ ਨੇ ਹਿਮਾਚਲ ਗਵਰਨਮੈਂਟ ਨੇ ਹਿਮਫੈਡ ਨੇ ਇਹਨੂੰ ਬਲੈਕਲਿਸਟ ਕੀਤਾ ਹੋਇਆ 4 ਸਪਲਾਈ ਆਫ ਸਵੀਟ ਸਪਿਟ ਫੰਗਸ ਐਂਡ ਸਬਸਟੈਂਡੈਂਟ ਇਹ ਤੁਹਾਡੇ ਸਾਹਮਣੇ ਜਿਹੜੀਆਂ ਮੈਸਕਰੀਨ ਦੀਆਂ ਜਿਹੜੀਆਂ ਚੀਜ਼ਾਂ ਰੱਖਣੀਆਂ ਸੀ ਹਜੇ ਹੋਰ ਅੱਗੇ ਆਣ ਗਿਆ ਔਰ ਦੇਖੋ ਕਿਸੇ ਫਰਮ ਨੂੰ ਤੁਸੀਂ ਫੇਵਰ ਕਰਨੀ ਹੈ ਮੰਨ ਲਈ ਗੱਲ ਇੱਥੇ ਤੱਕ ਵੀ ਮੰਨ ਲੈਣਾ ਇਹ ਇਹ ਰਿਸ਼ਤਾ ਕਿਆ ਕਹਲਤਾ ਹੈ ਇਨਫਰਮੋ ਕੇ ਸਾਥ ਇਹ ਤਾਂ ਆਮ ਆਦਮੀ ਪਾਰਟੀ ਹੀ ਬਤਾਏਗੀ ਆਪਾਂ ਉੱਥੇ ਤੱਕ ਵੀ ਮੰਨ ਲੈਣੇ ਆ ਜਿਹੜੇ ਇੰਗਰੀਡੀIENTS ਜਿਹੜੇ ਬੱਚਿਆਂ ਨੂੰ ਦਿੱਤੇ ਜਾਣੇ ਸੀਗੇ ਜਦੋਂ ਉਹਦੇ ਨਾਲ ਵੀ ਖਿਲਵਾੜ ਹੋਏ ਤੇ ਇਸ ਤੋਂ ਮਹਾੜੀ ਗੱਲ ਕੋਈ ਨਹੀਂ ਹੋ ਸਕਦੀ ਕਿ ਸੱਤ ਤੱਕ ਗਰੇਗੀ ਆਵਾਜ਼ੀ ਪਾਰਟੀ ਦੀ ਸਰਕਾਰ ਜਿਹੜੇ ਵੇਰਕਾ ਪ੍ਰੋਡਕਟ ਦਿੰਦਾ ਸੀਗਾ ਤਰਕ ਵੇਰਕ ਅਪਗ੍ਰੇਡ ਪ੍ਰੋਡਕਟਸ ਦਿੰਦਾ ਸੀਗਾ ਉਹਦੇ ਵਿੱਚ ਆਟਾ 슈ਗਰ ਬੇਸਨ ਦੇਸੀ ਕਿਉ ਵਿਟਾਮਿਨਸ ਐਂਡ ਮਿਨਰਲਸ ਦੀ ਪੰਜੀਰੀ ਬਣਾ ਕੇ ਦਿੰਦਾ ਸੀਗਾ ਆ ਅਗੇਨ ਆਮ ਜਸਟ ਨੋਟ ਕਰਨ ਦੀ ਗੱਲ ਹੈ ਦੇਸੀ ਕਿਓ ਐਂਡ ਵਿਟਾਮਿਨਸ ਐਂਡ ਮਿਨਰਲਸ ਔਰ ਜਿਹੜੀਆਂ ਇਹ ਕੰਪਨੀਆਂ ਸਪਲਾਈ ਕਰਨ ਗਿਆ ਇਹ ਰਿਫਾਈਨਡ ਔਇਲ ਦੀ ਪੰਜੀਰੀ ਦੇਣ ਗਿਆ ਦੇਸੀ ਕਿਓ ਕਿੱਥੇ ਰਿਫਾਈਨਡ ਔਇਲ ਕਿੱਥੇ ਔਰ ਵਿਟਾਮਿਨਸ ਐਂਡ ਮਿਨਰਲਸ ਜਦ ਕੀ ਗਰਭਤੀ ਪਹਿਣਾ ਵਾਸਤੇ ਗੁੱਪਿਆਣ ਵਾਲੀ ਪਹਿਣਾ ਵਾਸਤੇ ਔਰ ਛੋਟੇ ਬੱਚੇ ਨੂੰ ਦੁੱਧ ਪੀਣ ਵਾਲੀ ਬਣਾ ਤੇ ਜਿਹੜੇ ਆਪਣੇ ਛੋਟੇ ਬੱਚੇ ਨੇ ਵਿਟਾਮਿਨ ਦਾ ਮਿਲਨ ਸੇ ਮੇਨ ਇੰਗਰੀਡੀਐਂਟ ਰਹਤਾ। ਮਤਲਬ 8 ਹੱਦ ਤੱਕ ਫਿਬਰੂਰੀ ਇੱਥੇ ਵੀ ਨਹੀਂ ਰੁਕੇ। ਇੱਥੇ ਵੀ ਨਹੀਂ ਰੁਕੇ। ਅਗਲਾ ਤਾਂ ਇਹਦੀ ਟਰਮਸ ਐਂਡ ਕੰਡੀਸ਼ਨਸ ਖਾਣ ਦੀ ਲਾਸਟ। ਨੈਕਸਟ ਐਸ ਤੋਂ ਪਹਿਲਾਂ ਆਹ ਦੇਖੋ ਜੀ। ਇਹ ਜਿਹੜਾ ਉਹਨਾਂ ਦਾ ਐਗਰੀਮੈਂਟ ਹੋਇਆ। ਇਹਦੇ ਵਿੱਚ ਲਗਭਗ 50 7% of 50% ਜਿਹੜਾ ਹੈਗਾ ਵਾ ਵੀਟ ਹੁੰਦਾ ਪੰਜੀਰੀ ਚ ਆਟੇ ਦੇ ਉਹ ਤੋਂ ਬੰਨੀ ਆ ਵੀਟ will be provided free of cost by the market wheat will be provided free of cost ਜਦ ਕਿ 50% of 57% for 48% ਜੋ ਵੀ ਉਹਦਾ ਹੁੰਦਾ ਹੋਏਗਾ ਉਹ ਮਾਰਕਫੈਟ ਆਪਣੇ ਕੋਲੋਂ ਦੇਗੀ ਫ੍ਰੀ ਆਫ ਕਾਸਟ ਇਹਨਾਂ ਕੰਪਨੀਆਂ ਨੂੰ ਜਦ ਕਿ ਉਹ ਪਹਿਲਾਂ ਬਿਰਕਾਨੂੰਨੀ ਸੀ ਗਿਆ ਕਿੱਥੇ ਤੱਕ ਲੁੱਟ ਪਾਵਾਂਗੇ ਆਪਾਂ ਕਿੱਥੇ ਤੱਕ ਲੁੱਟਾਂਗੇ ਔਰ ਇਸ ਤਰ੍ਹਾਂ ਵੀ ਅੱਗੇ ਚੱਲੀਏ ਆਪਾਂ ਨੈਕਸਟ ਆ ਤੁਹਾਡੇ ਸਾਹਮਣੇ ਚਾਰਟ ਹੈ ਜੀ ਇਹ ਹੈ ਬੈਨੀਫੀਸ਼ੀਰੀਜ਼ ਦਾ ਚਾਰਟ 28 2023 ਨੂੰ ਬੈਨੀਫੀਸ਼ੀਰੀ ਕਿੰਨੇ ਸੀਗੇ ਮੇਰੇ ਰਾਈਟ ਸਾਈਡ ਤੇ ਹੈਗਾ 10 ਲੱਖ 46 ਹਜ਼ਾਰ 56 ਔਰ 36 2024 ਨੂੰ ਕੀ ਹੋਇਆ 15 ਲੱਖ 67634 ਕੀ ਕੋਈ ਵੀ ਦੱਸ ਸਕਦਾ ਕਿ ਡੇਢ ਸਾਲ ਦੇ ਵਿੱਚ ਪੰਜਾਬ ਤੇ ਅਸੀਂ ਕਿਹੜੀ ਨੇੜੀ ਆ ਗਈ ਕਿ ਇੰਨੀਆਂ ਭੈਣਾਂ ਪ੍ਰੈਗਨੈਂਟ ਵੀ ਹੋ ਗਈਆਂ ਇਹਨੇ ਬੱਚੇ ਵੀ ਜੰਮ ਗਏ ਔਰ ਇੰਨੇ ਹੋ ਗਏ ਡੇਢ ਗੁਣਾ ਡੇਢ ਸਾਲ ਇੰਨੇ ਬੈਨੀਫਿਸ਼ੀਰੀ ਕਿਵੇਂ ਬਣੇ ਇਹਦਾ ਵੀ ਕੁਝ ਸਮਝ ਤੋਂ ਬਾਹਰ ਹੈਗਾ 1.5 ਗੁਣਾ ਬੈਨੇਫਿਸ਼ੀਅਰਸ ਵਧ ਜਾਣ ਇਹ ਆਪਣੇ ਆਪ ਤੇ ਇੱਕ ਪ੍ਰਸ਼ਨ ਹੈ ਕਿਉਂਕਿ ਜਿੰਨੇ ਬੈਨੇਫਿਸ਼ੀਅਰੀ ਹੋਣਗੇ ਇੱਕ ਇੱਕ ਸਰਕਾਰ ਨੂੰ ਉਹਨਾਂ ਦਾ ਪੈਸਾ ਆਏਗਾ ਸੋ ਇਹ ਸਾਰਾ ਚੀਜ਼ਾਂ ਜਿਹੜੀ ਹੈਗੇ ਜਿਸ ਤਰੀਕੇ ਨਾਲ ਵੱਡੇ ਪੈਮਾਨੇ ਤੇ ਇਸ ਆਂਗਣਵਾੜੀ ਦੇ ਵਿੱਚ ਜਿਹੜਾ ਰਾਸ਼ਨ ਦਿੱਤਾ ਜਾ ਰਿਹਾ ਉਹਦੇ ਵਿੱਚ ਕਪੜਾ ਹੋਇਆ ਇਹ ਤੁਹਾਡੇ ਸਾਹਮਣੇ ਰੱਖਿਆ ਹੈਗਾ ਮੈਂ ਕਹਿੰਦਾ ਤੁਸੀਂ ਠੀਕ ਹੈ ਅਸੀਂ ਮੰਨਦੇ ਹਾਂ ਤੁਸੀਂ ਕਿੱਕਬੈਕਸ ਵਾਲੀ ਸਰਕਾਰ ਹੋ ਜਿਹੜਾ ਵੀ ਕੰਮ ਕਰਨਾ ਤੁਸੀਂ ਉਹਦੇ ਕਿੱਕਬੈਕਸ ਕਰਨੀਏ ਚਾਹੇ ਉਹ ਦਿੱਲੀ ਲੀਕਰ ਪਾਲਿਸੀ ਹੋਵੇ ਪੰਜਾਬ ਦੀ ਲੀਕਰ ਪਾਲਿਸੀ ਹੋਵੇ ਜਾਂ ਹੋਰ ਜਿਹੜੇ ਕੰਮ ਹੋਣ ਤੁਹਾਨੂੰ ਆਦਤ ਹੈਗੀ ਇੱਕ ਕਿੱਕਬੈਕਸ ਲੈਣ ਦੀ ਪਰ ਕਮ ਸੇ ਕਮ 6-7 ਤੋਂ ਛੋਟੇ ਬੱਚਿਆਂ ਦੇ ਪੋਸ਼ਣ ਵਾਸਤੇ ਬੱਚਿਆਂ ਨੂੰ ਦੁੱਧ ਪਿਆਣ ਵਾਲੀਆਂ ਮਹਿਲਾਵਾਂ ਵਾਸਤੇ ਗਰਭਵਤੀ ਮਹਿਲਾਵਾਂ ਵਾਸਤੇ ਜਿਹੜਾ ਉਸਤੇ ਤਾਂ ਕਿ ਉਹਨਾਂ ਦੇ ਜਿਹੜੇ ਬੱਚੇ ਆਣ ਉਹ ਫਿਜ਼ੀਕਲੀ ਫਿਟ ਹੋਣ ਨਿਊਟ੍ਰੀਸ਼ੀਅਸ ਫੂਡ ਹੋਰ ਮਿਲੇ ਉਹਦੇ ਵਾਸਤੇ ਵੀ ਸਕੀਮ ਚ ਤੁਸੀਂ ਇਦਾਂ ਦੀਆਂ ਰਫੇਰੀਆਂ ਕਰੋਗੇ। ਕੀ ਤੁਸੀਂ ਉਹਨਾਂ ਨੂੰ ਜ਼ਹਿਰ ਪਰੋਸੋਗੇ? ਫੰਗਸ ਦਾ ਜ਼ਹਿਰ ਤੁਹਾਨੂੰ ਦਿਖਾਇਆ। ਕੀ ਆ ਜਿਹੜੀ ਵੀ ਭੈਣ ਜਾਂ ਛੋਟਾ ਬੱਚਾ ਇਹ ਫੰਗਸ ਵਾਲੀ ਖਾ ਲੇਗਾ, ਕੀ ਉਹ ਸਰਵਾਈਵ ਕਰ ਪਾਏਗਾ? ਮਤਲਬ ਕਹਿੰਦਾ ਇਹ ਹੈ ਕਿ ਕਿਸ ਸਟੈਂਡਰਡ ਚ ਕੋਟਾਲਾ ਸਕ੍ਰੀਨ ਕੋਡ ਦੀ ਹੈ ਉਹ ਗਾਈਡਲਾਈਨਸ ਦਾ ਤਾਤੇ ਰੱਖੀਆਂ ਔਰ ਉਹਦੇ ਨਾਲ ਨਾਲ ਤੁਸੀਂ ਜਿਸ ਤਰੀਕੇ ਦੇ ਨਾਲ ਇੱਕ ਪੋਸਟਿਕ ਅਧਾਰ ਦੇਣ ਦੀ بجائے ਜ਼ਹਿਰ ਪਰੋਸਣ ਦਾ ਕੰਮ ਕੀਤਾ ਮੈਂ ਸਮਝਦਾ ਪੰਜਾਬ ਦੀ ਜਨਤਾ ਨਾਲ ਇਸ ਤੋਂ ਵੱਡੀ ਗੱਦਾਰੀ ਕੋਈ ਨਹੀਂ ਹੋ ਸਕਦੀ ਤੁਹਾਡਾ ਪ੍ਰਚਾਰ ਤੇ ਮਾਫ ਕਰਨ ਯੋਗ ਨਹੀਂਗਾ ਲੇਕਿਨ ਜਿਹੜਾ ਤੁਸੀਂ ਉਹਨਾਂ ਦੇ ਜਾਨਵਾਲ ਨਾਲ ਖਿਲਵਾੜ ਕਰ ਰਹੇ ਹੋ ਉਹ ਕਿਸੇ ਕੀਮਤ ਉੱਤੇ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ ਮਾਫ ਨਹੀਂ ਕੀਤਾ ਜਾ ਸਕਦਾ। ਔਰ ਮੇਰੀ ਭਗਵੰਤ ਮਾਨ ਜੀ ਨੂੰ ਇੱਕ ਬੇਨਤੀ ਹੈ ਇਸ ਆਮ ਆਦਮੀ ਪਾਰਟੀ ਸਰਕਾਰ ਨੂੰ। ਅਸੀਂ ਮੰਗ ਕਰਦੇ ਹਾਂ ਭਾਰਤੀ ਜਨਤਾ ਪਾਰਟੀ ਕਿ ਸਾਰੇ ਐਪੀਸੋਡ ਦੀ ਇਨਕੁਆਇਰੀ ਸੀਬੀਆਈ ਜਾਂ ਰਿਟਾਇਰਡ ਔਰ ਸਿਟਿੰਗ ਜੱਜ ਕੋਲੋਂ ਹਾਈ ਕੋਰਟ ਦੇ ਜੱਜ ਕੋਲੋਂ ਕਰਾਈ ਜਾਣੀ ਚਾਹੀਦੀ ਹੈ। ਔਰ ਜਿਹੜੇ ਵੀ ਇੱਚ ਦੋਸ਼ੀ ਨੇ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। सब स्टैंडर्ड और उल्ली लग गया भोजन परोसन वाली फर्मा होते सख्त और तो सख्त कार्रवाई होनी चाहिए और जोड़ा मंत्री यदि रिस्पोंसिबल अकाउंटेबिलिटी फिक्स होकर उ एक्शन होना चाहिए ये जनता नो और भ्रष्टाचार की एक अंत हैगा कि किस लेवल तक यह सरकार गिर गई है ਸਾਨੂੰ ਇਸ ਗੱਲ ਦਾ ਦੁੱਖ ਹੈ ਕਿ ਪੰਜਾਬ ਦੀ ਜਨਤਾ ਨੇ ਤੇ ਇੱਕ ਬਦਲਾਅ ਵਾਸਤੇ 92 ਵਿਧਾਇਕ ਦੇ ਕੇ ਇਹਨਾਂ ਨੂੰ ਬਣਾਇਆ ਸੀਗਾ ਲੇਕਿਨ ਬਦਲਾਅ ਐਸਾ ਲਿਆਂਦਾ ਕਿ ਪਰਣਾੌਰ ਬੱਚਿਆਂ ਦੇ ਜਾਨਵਾਲ ਨਾਲ ਵੀ ਇਹਨਾਂ ਨੇ ਖੇਡਣਾ ਸ਼ੁਰੂ ਕਰ ਦਿੱਤਾ ਆਰਜੀ ਸਾਹਿਬ ਨੇ ਇਹੀ ਵਿਸ਼ਾ ਰੱਖਣਾ ਸੀਗਾ ਪੰਜਾਬ ਜੀ ਦਾ ਕੋਈ ਪ੍ਰਸ਼ਨ ਹੋਏਗਾ ਤਾਂ ਮੈਂ ਉਹਦਾ ਜਵਾਬ ਅਸਤੇ ਕਰਾਂਗਾ